ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਜੀ ਹੈਵਲੌਕ ਆਈਲੈਂਡ। Kaalapani ਦੇ ਅਗਲੇ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਪਿਛਲੇ ਵੀਡੀਓ ਦੇ ਵਿੱਚ ਆਪਾਂ ਫੈਰੀ ਦਾ ਸਫ਼ਰ ਕਰਕੇ ਪੋਰਟ ਬਲੇਅਰ ਤੋਂ ਪਹੁੰਚੇ ਸੀ ਹੈਵਲੌਕ ਆਈਲੈਂਡ। ਤੇ ਲਓ ਜੀ, ਆਪਾਂ ਹੁਣ ਫੈਰੀ 'ਚ ਉਤਰ ਕੇ ਚੱਲੇ ਹਾਂ ਆਪਣੇ ਰਿਜ਼ੋਰਟ ਵੱਲ ਨੂੰ। ਤੇ ਅੱਜ ਦਾ ਵੀਡੀਓ ਬੜਾ ਖਾਸ ਹੋਣ ਵਾਲਾ ਕਿ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਬੜੀ ਖਾਸ ਚੀਜ਼ ਵਿਖਾਉਣੀ ਹੈ, ਵੀਡੀਓ ਨੂੰ ਐਂਡ ਤੱਕ ਵੇਖਿਓ। ਲਓ ਜੀ, ਆਪਣੀ ਗੱਡੀ ਆ ਗਈ ਆ ਤੇ ਸਵੇਰ ਦੇ ਵੱਜੇ 10:30, ਭੁੱਖ ਬਹੁਤ ਲੱਗੀ ਆ। ਤੇ ਅੱਜ ਤੁਹਾਨੂੰ ਇੱਕ ਇਹੋ ਜਿਹੀ ਥਾਂ 'ਤੇ ਲੈ ਕੇ ਜਾਣਾ ਜਿਹਦੇ ਨਾਲ ਸਾਰੇ ਪੰਜਾਬੀਆਂ ਦਾ ਮਾਣ ਵੱਧ ਜਾਣਾ, ਪੰਜਾਬੀਆਂ ਦਾ ਸਿਰ ਜਿਹੜਾ ਉੱਚਾ ਹੋ ਜਾਣਾ। ਸੋ ਲਓ ਜੀ ਦੋਸਤੋ, ਆਪਣੀ ਗੱਡੀ ਆਪਣੀ ਮੰਜ਼ਿਲ ਵੱਲ ਵਧ ਰਹੀ ਹੈ। ਸਭ ਤੋਂ ਪਹਿਲਾਂ ਆਪਾਂ ਕਰਦੇ ਹਾਂ ਬ੍ਰੇਕਫਾਸਟ। ਤੇ ਬ੍ਰੇਕਫਾਸਟ ਤੁਹਾਨੂੰ ਇੱਕ ਇਹੋ ਜਿਹੀ ਥਾਂ 'ਤੇ ਲੈ ਕੇ ਜਾਣਾ ਜਿੱਥੇ ਆ ਕੇ ਤੁਹਾਨੂੰ ਇਹ ਲੱਗਣਾ ਕਿ ਤੁਸੀਂ ਹੈਵਲੌਕ ਆਈਲੈਂਡ, andamannicobar ਨਹੀਂ, ਪੰਜਾਬ 'ਚੋਂ। ਲਓ ਜੀ, ਗੱਡੀ ਦੀ ਬ੍ਰੇਕ, ਸਤਿ ਸ਼੍ਰੀ ਅਕਾਲ। ਪਿਓਰ ਵੈਜ ਥਾਲੀ 350, ਠੀਕ ਹੈ ਜੀ। ਫਿਸ਼ ਥਾਲੀ 400 ਦੀ, ਚਿਕਨ ਥਾਲੀ 500 ਦੀ। ਤੇ ਆਪਾਂ ਪਹੁੰਚ ਚੁੱਕੇ ਹਾਂ ਜੀ ਆਓ ਜੀ ਖਾਓ ਜੀ ਰੈਸਟੋਰੈਂਟ, ਜਿਹੜਾ ਕਿ ਇੱਕ ਪੰਜਾਬੀ ਮੁੰਡੇ ਦੁਆਰਾ ਰਨ ਕੀਤਾ ਜਾਂਦਾ। ਜੀ ਹਾਂ, ਬਿਲਕੁਲ ਯੰਗ ਮੁੰਡਾ ਜੀ, ਬੜਾ ਸੋਹਣਾ ਬੀਬਾ ਮੁੰਡਾ ਜਿਹੜਾ ਇਸ ਰੈਸਟੋਰੈਂਟ ਨੂੰ ਚਲਾਉਂਦਾ ਹੈ। ਤੇ ਇਹ ਉਹਦਾ ਰੈਸਟੋਰੈਂਟ ਆ ਆਓ ਜੀ ਖਾਓ ਜੀ। ਤੇ ਨਾਂ ਹੀ ਬੜਾ ਵਧੀਆ ਪੰਜਾਬੀ ਦੇ ਵਿੱਚ ਤੇ ਇਸਦਾ ਲੋਗੋ ਬੜਾ ਸੋਹਣਾ ਬਣਿਆ। ਸੋ ਆਜੋ ਆਪਾਂ ਚੱਲਦੇ ਹਾਂ ਰੈਸਟੋਰੈਂਟ ਦੇ ਅੰਦਰ, ਤੁਹਾਨੂੰ ਦਿਖਾਉਣੇ ਆ ਕਿ ਰੈਸਟੋਰੈਂਟ ਦੇ ਵਿੱਚ ਕੀ ਕੀ ਆ, ਕਿੱਦਾਂ ਦਾ ਮਾਹੌਲ ਹੈ ਤੇ ਕੀ ਕੁਛ ਮਿਲਦਾ ਹੈ। ਇਹ ਸਾਰਾ ਕੁਛ ਅੱਜ ਦੇ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਕਰਨਾ ਹੈ ਸ਼ੇਅਰ। ਤੇ ਲਓ ਜੀ, ਬੜਾ ਸਿੰਪਲ ਪਰ ਬਹੁਤ ਸੋਬਰ ਸੈਟਅਪ ਆ ਜੀ। ਬਿਲਕੁਲ ਸਿੰਪਲ ਜਿਹਾ ਰੈਸਟੋਰੈਂਟ ਆ, ਪਰ ਖਾਣਾ ਤੁਹਾਨੂੰ ਅੰਦਰ ਜਾ ਕੇ ਪਤਾ ਲੱਗੂਗਾ ਕਿ ਕਿੱਦਾਂ ਦਾ। ਤੇ ਆਪਾਂ ਇਹਦੇ ਨਾਲ ਉਸਦੇ ਕੁਝ ਕੁ ਕਮਰੇ ਵੀ ਬਣਾਏ ਹੋਏ ਆ ਮੁੰਡੇ ਨੇ, ਰਿਜ਼ੋਰਟ ਬਣਾਇਆ ਦਾ ਅਰੋਮਾ ਰਿਜ਼ੋਰਟ। ਤੇ ਆਪਾਂ ਰੁਕਣਾ ਵੀ ਇਹਦੇ ਕੋਲੇ ਆ ਜੀ ਤੇ ਸਭ ਕੁਝ ਕਰਨਾ। ਸੋ ਆਜੋ ਚੱਲਦੇ ਹਾਂ ਪਹਿਲਾਂ ਅੰਦਰ। ਦੇਖੋ, ਸਭ ਤੋਂ ਪਹਿਲਾਂ ਮੈਨੂੰ ਜਿਹੜੀ ਇਸ ਦੀ ਗੱਲ ਵਧੀਆ ਲੱਗੀ ਕਿ ਪੰਜਾਬੀ ਮੁੰਡਾ ਜਿਹੜਾ ਬੜੀ ਹਿੰਮਤ ਦਾ ਕੰਮ ਹੈ, ਇੱਥੇ ਆ ਕੇ ਉਸਨੇ ਰੈਸਟੋਰੈਂਟ ਖੜ੍ਹਾ ਕੀਤਾ ਆਪਣਾ ਤੇ ਕੰਪੀਟੀਸ਼ਨ ਦੇ ਵਿੱਚ ਕੰਮ ਕਰਨਾ। ਦੂਜੇ ਨੰਬਰ 'ਤੇ ਜਿਹੜਾ ਸੈਟਅਪ ਆ ਨਾ, ਉਹ ਬੜਾ ਸਾਦਾ ਜਿਹਾ। ਤੇ ਆਹ ਦੇਖੋ, ਸਾਰੀਆਂ ਗੱਲਾਂ ਜਿਹੜੀਆਂ ਤੁਸੀਂ ਵੇਖ ਸਕਦੇ ਹੋ, ਪੰਜਾਬੀ ਸੱਭਿਆਚਾਰ ਨਾਲ ਸੰਬੰਧਿਤ ਬਹੁਤ ਸਾਰੀਆਂ ਚੀਜ਼ਾਂ ਨੇ ਇੱਥੇ ਸੰਭਾਲੀਆਂ ਹੋਈਆਂ। ਤੂੰਬੀ ਪਈ ਆ ਜੀ, ਚਰਖਾ ਪਿਆ ਛੋਟਾ ਜਿਹਾ ਤੇ ਬੜਾ ਕੁਛ। ਇੱਧਰਲੇ ਪਾਸੇ ਇਹਨੇ ਸਭ ਤੋਂ ਖਾਸ ਚੀਜ਼ ਪਤਾ ਕੀ ਆ, ਇਹ ਜਿੰਨੀ ਵੀ ਡਰਾਇੰਗ ਪੇਂਟਿੰਗ ਕੀਤੀ ਹੈ ਸਾਰੀ ਆਪ ਕੀਤੀ। ਆਹ ਲਓ, ਮਿੱਤਰਾਂ ਦਾ ਚੱਲਿਆ ਟਰੱਕ, ਇੱਥੇ ਪੇਂਟਿੰਗ ਵੀ ਆਪ ਕੀਤੀ ਹੈ। ਜਿਵੇਂ ਅੱਜ ਤੋਂ ਪੁਰਾਣੇ ਸਮੇਂ ਦੇ ਵਿੱਚ ਸਾਡੀਆਂ ਬੀਬੀਆਂ ਕੰਧੋਲੀਆਂ 'ਤੇ ਕੰਧਾਂ ਦੇ ਉੱਤੇ ਹੱਥਾਂ ਨਾਲ ਪੇਂਟਿੰਗ ਕਰਦੀਆਂ ਸੀ, ਉਵੇਂ ਇਸਨੇ ਜਿਹੜੇ ਆਪਣੇ ਰੈਸਟੋਰੈਂਟ ਦੇ ਵਿੱਚ ਪੇਂਟਿੰਗ ਕੀਤੀ ਆ। ਸੋ ਆਹ ਵੇਖੋ ਪਰਾਂਦਾ ਅਤੇ ਹੋਰ ਜਿਹੜੀਆਂ ਚੀਜ਼ਾਂ ਸਾਰੀਆਂ ਇਸਨੇ ਮਤਲਬ ਪੰਜਾਬੀ ਸੱਭਿਆਚਾਰ ਨਾਲ ਜਿੰਨੀਆਂ ਵੀ ਰਿਲੇਟਡ, ਉਹਦੇ ਨਾਲ ਸੰਬੰਧਿਤ ਜਿੰਨੀਆਂ ਵੀ ਵੰਨਗੀਆਂ, ਉਹ ਸਾਰੀਆਂ ਇੱਥੇ ਤੁਹਾਨੂੰ ਵੇਖਣ ਨੂੰ ਮਿਲੀਆਂ। ਅਤੇ ਸਭ ਤੋਂ ਕਮਾਲ ਦੀ ਗੱਲ ਜੀ ਇਸ ਦਾ ਖਾਣਾ।
ਅਤੇ ਹੁਣ ਹਜੇ ਬ੍ਰੇਕਫਾਸਟ ਦਾ ਟਾਈਮ ਸ਼ੁਰੂ ਨਹੀਂ ਹੋਇਆ, ਤਾਂ ਆਪਾਂ ਪਹੁੰਚ ਚੁੱਕੇ ਹਾਂ। ਕੁਝ ਕੁ ਕਸਟਮਰ ਬੈਠੇ ਆ ਅਤੇ ਸ਼ਾਮ ਨੂੰ ਜੇਕਰ ਤੁਸੀਂ ਵਧੀਆ ਕਿਸਮ ਦਾ ਪੰਜਾਬੀ ਖਾਣਾ ਖਾਣਾ ਚਾਹੁੰਦੇ ਹੋ ਤਾਂ ਇੱਥੇ ਆ ਸਕਦੇ ਹੋ। ਆਹ ਤੂੰਬੀ ਪਈ ਹੈ, ਛੋਟੀ ਜਿਹੀ ਚੱਕੀ ਪਈ ਆ, ਪੁਰਾਣੀ ਕੇਤਲੀ ਪਈ ਆ ਚਾਹ ਵਾਲੀ। Please do not touch, take or play, ਕਿਉਂਕਿ ਇੱਥੇ ਕੁਝ ਸ਼ਰਾਰਤੀ ਅਨਸਰ ਆਉਂਦੇ ਜਿਹੜੇ ਤੋੜ ਜਾਂਦੇ ਆ ਚੀਜ਼ਾਂ ਨੂੰ। ਤਾਂ ਉਹ ਸਾਹਮਣੇ ਜਿਹੜਾ ਚਰਖਾ ਪਿਆ। ਲਓ ਜੀ, ਇੱਕ ਫੈਮਿਲੀ ਬੈਠੀ ਆ, ਖਾਣਾ ਖਾ ਰਹੀ ਆ। ਸੋ ਜੇਕਰ ਤੁਸੀਂ andamannicobar ਆਏ ਹੋ ਤਾਂ ਹੈਵਲੌਕ ਆਈਲੈਂਡ ਦੇ ਵਿੱਚ ਵਧੀਆ ਖਾਣਾ ਖਾਣਾ ਚਾਹੁੰਦੇ ਹੋ ਤਾਂ ਫਿਰ ਆਓ ਜੀ ਖਾਓ ਜੀ ਤੋਂ ਵਧੀਆ ਆਪਸ਼ਨ ਤੁਹਾਡੇ ਕੋਲੇ ਨਹੀਂ ਹੋ ਸਕਦੀ। ਠੀਕ ਹੈ ਜੀ। ਇਹ ਇੱਥੇ ਜੇ ਤੁਸੀਂ ਸਕੂਬਾ ਡਾਈਵਿੰਗ ਵੀ ਇਹਨਾਂ ਕੋਲੋਂ ਬੁੱਕ ਕਰ ਸਕਦੇ ਹੋ। ਮੈਨੂੰ ਜਿਹੜੀ ਸਭ ਤੋਂ ਚੀਜ਼ ਇੱਥੇ ਪ੍ਰਭਾਵਿਤ ਕੀਤੀ ਉਹ ਇਹ ਸੀ ਕਿ ਇਸ ਦਾ ਖਾਣਾ ਬਹੁਤ ਸਵਾਦ ਸੀ, ਕੁਆਂਟਿਟੀ ਕੁਆਲਿਟੀ ਦੋਨੇ, ਅਤੇ ਰੇਟ ਬੜੇ ਵਾਜਬ ਹੈ। ਅਤੇ ਦੂਜੇ ਨੰਬਰ 'ਤੇ ਜਿਹੜਾ ਐਂਬੀਐਂਸ ਆ ਰੈਸਟੋਰੈਂਟ ਦਾ, ਬੜਾ ਸਿੰਪਲ ਜਿਹਾ ਅਤੇ ਸੋਬਰ ਜਿਹਾ। ਤਾਂ ਮਤਲਬ ਇੱਕ ਵਧੀਆ ਤੁਹਾਡੇ ਕੋਲੇ ਆਪਸ਼ਨ ਆ ਜੇਕਰ ਤੁਸੀਂ ਇੱਥੇ ਆ ਕੇ ਵਧੀਆ ਪੰਜਾਬੀ ਖਾਣਾ ਖਾਣਾ ਚਾਹੁੰਦੇ ਹੋ। ਤੁਹਾਨੂੰ ਵੈਜੀਟੇਰੀਅਨ, ਨੋਨ ਵੈਜੀਟੇਰੀਅਨ ਦੋਨੇ ਚੀਜ਼ਾਂ ਮਿਲ ਜਾਣਗੀਆਂ। ਸੋ ਜਿਹੜਾ ਬਾਈ ਇਸ ਨੂੰ ਰਨ ਕਰਦਾ ਹੈ ਉਹ ਇੱਥੇ ਹੈ ਨਹੀਂ ਸੀਗਾ, ਸੋ ਮੈਂ ਉਸ ਨੂੰ ਵੀਡੀਓ ਦੇ ਵਿੱਚ ਨਹੀਂ ਲਿਆ ਸਕਿਆ ਕਿਉਂਕਿ ਉਹ ਕਿਤੇ ਬਾਹਰ ਗਿਆ ਸੀ। ਸੋ ਇਸ ਕਰਕੇ ਸਿਰਫ ਤੁਹਾਨੂੰ ਮੈਂ ਇਸ ਜਗ੍ਹਾ ਦਾ ਹੀ ਵੀਡੀਓ ਦਿਖਾ ਰਿਹਾ। ਅਤੇ ਜਦੋਂ ਆਪਾਂ ਪਹਿਲਾਂ ਵੀ ਤੁਸੀਂ ਇਸ ਬਾਰੇ ਸ਼ਾਇਦ ਸੁਣਿਆ ਹੋਵੇ, ਪਰ ਜੇਕਰ ਤੁਹਾਡੇ ਇੱਥੇ ਆ ਕੇ ਤੁਸੀਂ ਪੰਜਾਬੀ ਖਾਣਾ ਖਾਣਾ ਚਾਹੁੰਦੇ ਹੋ ਤਾਂ ਤੁਹਾਡੇ ਲਈ ਆਪਸ਼ਨ ਵਧੀਆ ਹੈ। ਲਓ ਜੀ, ਆਹ ਸਾਹਮਣੇ ਬੋਰਡ ਲੱਗਿਆ। ਜਦੋਂ ਤੁਸੀਂ ਇਹ ਰੈਸਟੋਰੈਂਟ ਹੈ ਕਿਹੜੀ ਸਾਈਡ 'ਤੇ, ਜਦੋਂ ਆਪਾਂ ਕਾਲਾ ਪੱਥਰ ਬੀਚ ਨੂੰ ਜਾਂਦੇ ਹਾਂ ਜੀ ਤਾਂ ਉੱਥੇ ਇਹ ਹੈਗਾ ਰੈਸਟੋਰੈਂਟ। ਅਤੇ ਆ ਜਾਓ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਇਸ ਦੇ ਰਿਜ਼ੋਰਟ ਵੱਲ, ਜਿਹੜਾ ਕਿ ਬਹੁਤ ਛੋਟਾ ਪਰ ਬਹੁਤ ਸੋਹਣਾ ਰਿਜ਼ੋਰਟ ਬਣਾਇਆ ਹੋਇਆ। ਇੱਧਰਲੇ ਪਾਸੇ ਰੈਸਟੋਰੈਂਟ ਅਤੇ ਇੱਧਰਲੇ ਪਾਸੇ 5-6 ਕਮਰੇ ਇਸ 'ਤੇ ਬਣਾਏ ਹੋਏ ਆ। ਤੁਸੀਂ ਇੱਥੇ ਰਾਤ ਵੀ ਰਹਿ ਸਕਦੇ ਹੋ। ਦਾ ਅਰੋਮਾ ਰਿਜ਼ੋਰਟ ਕਰਕੇ ਇਸ ਦਾ ਨਾਮ ਹੈ। ਲਓ ਜੀ, ਇਹ ਰਿਜ਼ੋਰਟ ਦੀ ਆ ਗਈ ਰਿਸੈਪਸ਼ਨ। ਅਤੇ ਰਿਸੈਪਸ਼ਨ ਦੇ ਉੱਤੇ ਅਤੇ ਜਦੋਂ ਤੁਸੀਂ ਔਨਲਾਈਨ ਚੈੱਕ ਕਰੋਗੇ ਰਿਜ਼ੋਰਟ ਤੁਹਾਨੂੰ ਆਲਵੇਜ਼ ਸੋਲਡ ਆਊਟ ਹੀ ਮਿਲਦਾ, ਕਿਉਂਕਿ ਬੜੇ ਵਾਜਬ ਰੇਟ 'ਤੇ ਬੜਾ ਸੋਹਣਾ ਐਂਬੀਐਂਸ ਆ। ਸੋ ਆਪਾਂ ਹੁਣ ਅਗਲੇ 2 ਦਿਨ ਟਿਕਾਂਗੇ ਇੱਥੇ ਹੀ। ਆਹ ਦੇਖੋ ਛੋਟੇ ਛੋਟੇ ਕਮਰੇ ਅਤੇ ਮੂਹਰੇ ਗਾਰਡਨ, ਕੁਦਰਤ ਦੀ ਗੋਦ ਦੇ ਵਿੱਚ ਪੂਰਾ ਪੂਰਾ ਜਿਹੜਾ ਇਸਨੇ ਸੈਟਅਪ ਬਣਾਇਆ ਹੋਇਆ। ਲਓ ਜੀ, ਆ ਜਾਓ ਚੱਲਦੇ ਹਾਂ ਆਪਾਂ। ਠੀਕ ਹੈ, ਇਹ 6 ਕਮਰੇ ਬਣੇ ਹੋਏ ਆ। ਤਾਂ ਉਹ ਪਿਛਲੇ ਪਾਸੇ ਜਿਹੜਾ ਗਾਰਡਨ ਆ ਜਿਹਦੇ ਵਿੱਚ ਨਾਰੀਅਲ ਅਤੇ ਸੁਪਾਰੀ ਦੇ ਬੂਟੇ ਲੱਗੇ ਹੋਏ ਆ। ਵਧੀਆ ਮਾਹੌਲ ਹੈ ਜਿਹੜਾ ਕਿ ਮਨ ਨੂੰ ਸਕੂਨ ਦਿੰਦਾ।
ਸੋ ਜੇਕਰ ਤੁਹਾਨੂੰ ਇਸ ਪੰਜਾਬੀ ਮੁੰਡੇ ਦੀ ਕੋਸ਼ਿਸ਼ ਲੱਗੀ ਵਧੀਆ, ਕਿਉਂਕਿ ਦੂਜੀ ਜਗ੍ਹਾ ਜਾ ਕੇ ਆਪਣਾ ਬਿਜ਼ਨਸ ਸੈੱਟ ਕਰਨਾ ਇਹ ਵੀ ਇੱਕ ਵੱਡੇ ਹੌਸਲੇ ਦਾ ਕੰਮ ਹੁੰਦਾ, ਖਾਸ ਕਰਕੇ ਜਿੱਥੇ ਕੰਪੀਟੀਸ਼ਨ ਬਹੁਤ ਜ਼ਿਆਦਾ ਹੋਵੇ। ਸੋ ਜੇਕਰ ਤੁਹਾਨੂੰ ਵਧੀਆ ਲੱਗੀ ਇਸ ਮੁੰਡੇ ਦੀ ਕਾਰਗੁਜ਼ਾਰੀ ਤਾਂ ਪਲੀਜ਼ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਮਿਲਦੇ ਹਾਂ ਜੀ ਹੈਵਲੋਕ ਆਈਲੈਂਡ ਦੇ ਕੁਛ ਚੰਗੇ ਤੇ ਨਵੇਂ ਵੀਡੀਓ ਦੇ ਨਾਲ, ਵਿਖਾਉਣੇ ਆ ਤੁਹਾਨੂੰ ਨਵੀਆਂ ਨਵੀਆਂ ਥਾਵਾਂ। ਸੋ ਵੀਡੀਓ ਦੇ ਅੰਤ ਤੱਕ ਮੇਰੇ ਨਾਲ ਬਣੇ ਰਹੋ। ਜੇਕਰ ਤੁਹਾਨੂੰ ਵੀਡੀਓ ਮੇਰੇ ਵਧੀਆ ਲੱਗਦੇ ਆ, ਲਾਈਕ ਸ਼ੇਅਰ ਕਰ ਦਿਓ, ਮੇਰੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਤੇ YouTube channel ਨੂੰ ਕਰ ਲਓ ਸਬਸਕ੍ਰਾਈਬ, ਤੇ ਆਉਣ ਵਾਲੇ ਦਿਨਾਂ 'ਚ ਵੇਖਦੇ ਰਹੋ ਨਵੇਂ ਨਵੇਂ ਵੀਡੀਓ। ਤੇ ਮਿਲਦੇ ਹਾਂ ਜਲਦੀ ਹੈਵਲੋਕ ਆਈਲੈਂਡ ਦੇ ਕੁਝ ਨਵੇਂ ਵੀਡੀਓ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।